ਹਾਂਜੀ ਮੈਮ, ਨਵੇਂ ਸਾਲ ਦੇ 31 ਦਸੰਬਰ ਦੇ ਮੌਕੇ ਤੇ ਤੁਸੀਂ ਅੰਮ੍ਰਿਤਸਰ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲਾਂ ਤੇ ਇਸ ਸਾਲ ਦਾ ਆਖਰੀ ਕੁਛ ਕੁ ਘੰਟੇ ਰਹਿ ਗਏ ਆ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਕਰੇ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ, ਤੰਦਰੁਸਤੀਆਂ ਦੇਵੇ। ਮਹਾਰਾਜ ਕਿਸੇ ਵੀ ਚੀਜ਼ ਦੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਵੀ ਤੇ ਜਿਹੜੇ ਬਾਹਰ ਵੀ ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਾ ਹੋਵੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਿਹਤ ਜਿਹੜੀ ਹੈ ਤੰਦਰੁਸਤ ਰਹੇ। ਇਹਦੇ ਨਾਲ ਨਾਲ ਖਾਸ ਕਰਕੇ ਕੁਝ ਨਵੀਆਂ ਚੀਜ਼ਾਂ ਬੰਦੇ ਨੂੰ ਜਦੋਂ ਨਵਾਂ ਸਾਲ ਆਉਂਦਾ ਤੇ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਮੈਂ ਕਿਹੜੇ ਚੰਗੇ ਕੰਮ ਆ ਉਹ ਮੈਂ ਕਰਾਂ ਤੇ ਜਿਹੜੀਆਂ ਗਲਤ ਚੀਜ਼ਾਂ ਨਸ਼ਿਆਂ ਤੋਂ ਦੂਰ ਰਹਿਣ। ਸਾਡੇ ਤੋਂ ਵੀ ਮੈਂ ਕਹੂੰਗੀ ਨਸ਼ਿਆਂ ਤੋਂ ਦੂਰ ਰਹਿਣ। ਔਰ ਕ੍ਰਾਈਮ ਜਿਹੜੇ ਆ ਖਾਸ ਕਰਕੇ ਬੜੇ ਸਾਰੇ ਇੰਸੀਡੈਂਟਸ ਹੁੰਦੇ ਆ, ਝੱਟ ਹੀ ਕੱਢ ਕੇ ਗੋਲੀ ਮਾਰ ਦਿੰਦੇ ਆ। ਔਰ ਧਿਆਨ ਰੱਖਣ ਕਿ ਬੱਚਾ ਇੱਕ ਮਾਂ-ਬਾਪ ਜਦੋਂ ਬੱਚੇ ਨੂੰ ਜਵਾਨ ਕਰਦਾ ਉਹ ਬੜਾ ਸਮਾਂ ਲੱਗ ਜਾਂਦਾ। ਤੇ ਜਦੋਂ ਐਵੇਂ ਦੀਆਂ ਲੜਾਈ ਝਗੜੇ, ਛੋਟੇ ਛੋਟੇ ਲੜਾਈ ਝਗੜਿਆਂ ਤੋਂ ਇੰਨੀਆਂ ਵੱਡੀਆਂ ਲੜਾਈਆਂ ਕਿ ਲੋਕਾਂ ਦੀਆਂ ਜਾਨਾਂ ਤੱਕ ਜਾਂਦੀਆਂ। ਔਰ ਚੰਗੀ ਮਨ ਵਿੱਚ ਕੁਛ ਐਵੇਂ ਦੀਆਂ ਹੋਣੀ ਚਾਹੀਦਾ ਕਿ ਹਰ ਇੱਕ ਨੂੰ ਆਪਣੇ ਭੈਣ ਭਰਾ ਵਾਂਗੂ ਉਹਨੂੰ ਰੱਖਣਾ ਚਾਹੀਦਾ, ਆਪਣੇ ਮਾਂ-ਬਾਪ ਵਾਂਗੂ ਰਿਸਪੈਕਟ ਕਰਨੀ ਚਾਹੀਦੀ ਹੈ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਪੇਸ਼ੈਂਸ ਜ਼ਰੂਰ ਹੋਣੀ ਚਾਹੀਦੀ ਹੈ। ਇਹਦੇ ਨਾਲ ਨਾਲ ਗੁਰੂ ਮਹਾਰਾਜ ਕਰੇ ਤੁਹਾਨੂੰ ਚੰਗੀਆਂ ਜਿਹੜੀਆਂ ਉਹ ਚੀਜ਼ਾਂ ਸਿੱਖਣ ਨੂੰ ਜਾਂ ਦਿਮਾਗ ਤੋਂ ਤੁਸੀਂ ਸੋਚੋ, ਮਹਾਰਾਜ ਨੇ ਹਰ ਇੱਕ ਨੂੰ ਦਿਮਾਗ ਦਿੱਤਾ ਹੋਇਆ। ਤੇ ਪੁਲਿਸ ਦੇ ਨਾਲ ਵੱਧ ਤੋਂ ਵੱਧ, ਪੁਲਿਸ ਕਦੀ ਵੀ ਕਿਸੇ ਦਾ ਬੁਰਾ ਨਹੀਂ ਚਾਹੁੰਦੀ। ਮੈਂ ਨਹੀਂ ਕਹਿੰਦੀ 100%, ਸਾਡੇ 'ਚ ਵੀ ਗਲਤੀਆਂ ਹੋਣਗੀਆਂ, ਮਗਰ ਕੋਸ਼ਿਸ਼ ਕਰੋ ਕਿ ਪੁਲਿਸ ਦੇ ਨਾਲ ਮਿਲ ਕੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ, ਤੁਸੀਂ ਸਾਡੇ ਆਫੀਸਰ ਵੀ ਹੈਗੇ ਆ, ਸਾਰਿਆਂ ਨਾਲ ਗੱਲਬਾਤ ਕਰਕੇ ਕੁਝ ਤੁਹਾਡੀਆਂ ਪ੍ਰੋਬਲਮ, ਜੇ ਤੁਹਾਡੇ ਕੋਲ ਐਵੇਂ ਦੀਆਂ ਚੀਜ਼ਾਂ ਹੁੰਦੀਆਂ, ਕੋਈ ਗਲਤੀ ਹੁੰਦੀ, ਤੁਸੀਂ ਆਓ, ਕਦੀ ਵੀ ਨਹੀਂ ਐਵੇਂ ਹੋ ਸਕਦਾ ਕਿ ਤੁਹਾਡੀ ਪ੍ਰੋਬਲਮ ਦਾ ਹੱਲ ਨਾ ਹੋਵੇ। ਇਹਦੇ ਨਾਲ ਨਾਲ ਜਦੋਂ ਤੁਸੀਂ ਬਾਹਰ ਵੀ ਨਿਕਲਦੇ, ਮੈਂ ਟ੍ਰੈਫਿਕ ਦੇ ਵਾਸਤੇ ਵੀ ਜ਼ਰੂਰ ਕਹੂੰਗੀ, ਜਦੋਂ ਘਰੋਂ ਨਿਕਲਦੇ ਆ ਔਰ ਕੋਸ਼ਿਸ਼ ਕਰਿਆ ਕਰੋ ਆਪਣੇ ਜਦੋਂ ਵੀ ਤੁਸੀਂ ਗੱਡੀ ਨੂੰ ਲੈ ਕੇ ਜਾਣਾ, ਸਹੀ ਤਰ੍ਹਾਂ ਗੱਡੀ ਨੂੰ ਚਲਾਓ। ਹੁਣ ਜਿਵੇਂ ਫੌਗ ਦੇ ਬਹੁਤ ਧੁੰਦਾਂ ਵਾਲੇ ਦਿਨ ਆ, ਆਪਣੀਆਂ ਫੌਗ ਵਾਲੀਆਂ ਲਾਈਟਾਂ ਔਨ ਰੱਖੋ, ਹੈਡਲਾਈਟ ਜ਼ਿਆਦਾ ਯੂਜ਼ ਨਾ ਕਰੋ, ਤਾਂ ਜੋ ਕਦੋਂ ਵੀ ਰਾਹਗੀਰ ਰਾਤ ਦੇ ਸਮੇਂ ਬੜੀਆਂ ਹੈਡਲਾਈਟ ਜ਼ੋਰ ਦੀ ਵੱਜਦੀਆਂ ਵਾ, ਜਿਹਦੇ ਨਾਲ ਪ੍ਰੋਬਲਮ ਹੁੰਦੀ ਹੈ। ਕੋਸ਼ਿਸ਼ ਕਰੋ ਕਿ ਸ਼ਰਾਬ ਪੀ ਕੇ ਗੱਡੀ ਡਰਾਈਵ ਨਾ ਕਰੋ, ਹਮੇਸ਼ਾ ਗੱਡੀ ਨੂੰ ਸਹੀ ਜਗ੍ਹਾ ਤੇ ਪਾਰਕ ਕਰੋ।
ਤੇ ਗੁਰੂ ਮਹਾਰਾਜ ਕਰੇ ਨਵਾਂ ਸਾਲ ਖੁਸ਼ੀਆਂ ਭਰਿਆ।
ਗੁਰੂ ਨਗਰੀ ਦੇ ਵਿੱਚ 31 ਦਸੰਬਰ ਨੂੰ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਟ੍ਰੈਫਿਕ ਦਾ ਕੀ ਮਾਹੌਲ?
ਦੇਖੋ, ਬਹੁਤ ਸਾਰੀ ਵੱਡੀ, ਤੁਸੀਂ ਵੇਖ ਹੀ ਰਹੇ ਆ, ਕਵਰ ਵੀ ਕਰ ਰਿਹਾ ਕੈਮਰਾਮੈਨ। ਬੜੀ ਜ਼ਿਆਦਾ ਸੰਗਤ ਜਿਹੜੀ ਆਈ ਹੋਈ ਹੈ। ਤਕਰੀਬਨ ਸਾਰੀ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਸਾਰੇ ਸ਼ਹਿਰ ਨੂੰ ਕਵਰ ਕੀਤਾ ਹੋਇਆ, ਨਾਕੇ ਲੱਗੇ ਹੋਏ ਆ। ਦਰਬਾਰ ਸਾਹਿਬ ਹੋ ਗਿਆ, ਸ਼ਹੀਦਾਂ ਸਾਹਿਬ ਹੋ ਗਿਆ, ਦੁਰਗਿਆਣਾ ਮੰਦਿਰ ਹੋ ਗਿਆ, ਜਿਵੇਂ ਰਣਜੀਤ ਐਵੀਨਿਊ ਹੋ ਗਿਆ, ਏਅਰਪੋਰਟ ਹੋ ਗਿਆ, ਫਿਰ ਜਿਹੜਾ ਨੋਵਲਟੀ ਚੌਂਕ ਪੁਰਾਣੀ ਹੁੰਦੀ ਸੀ ਉੱਥੇ ਉਹ ਹੋ ਗਿਆ। ਤਕਰੀਬਨ ਸਾਡੀਆਂ ਪੈਟਰੋਲਿੰਗ ਜਿਹੜੀਆਂ 65 ਤੋਂ 70 ਜਿਹੜੀਆਂ ਪੈਟਰੋਲਿੰਗ ਪਾਰਟੀਆਂ ਪੀਸੀਆਰ ਲੱਗੀਆਂ ਹੋਈਆਂ। ਐਸਐਚਓ ਜਿੰਨੇ ਵੀ ਹੈਗੇ ਸਾਰੇ ਐਸਐਚਓ ਵੀ ਵੱਖਰੇ ਵੱਖਰੇ ਪੈਟਰੋਲਿੰਗ ਔਰ ਡਿਊਟੀਆਂ ਕਰ ਰਹੇ ਆ। ਸਾਡੀ ਟ੍ਰੈਫਿਕ ਟੀਮ ਦੇ ਵੀ ਜਿਹੜੀਆਂ ਵੱਖਰੇ ਵੱਖਰੇ ਏਰੀਏ ਦੇ ਵਿੱਚ ਸਾਡੇ 130 ਟੋਟਲ ਜਿਹੜੇ ਕੋਲ ਟ੍ਰੈਫਿਕ ਪੁਆਇੰਟ ਹੈਗੇ, ਸਾਰੇ ਲੱਗੇ ਹੋਏ ਆ। ਜਿੰਨੀ ਦੇਰ ਤੱਕ ਗੁਰੂ ਮਹਾਰਾਜ ਦਾ ਜਾਂ ਨਵਾਂ ਸਾਲ ਨਹੀਂ ਚੜ੍ਹ ਜਾਂਦਾ, ਲੋਕ ਆਪਣੇ ਘਰਾਂ 'ਚ ਨਹੀਂ ਜਾਂਦੇ ਔਰ ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਤਾਂ ਜੋ ਕਿਸੇ ਵੀ ਨਾਲ ਕੋਈ ਮਿਸ ਹੈਪਨਿੰਗ ਨਾ ਹੋਵੇ। ਨਵਾਂ ਸਾਲ ਜਿਹੜਾ ਉਹ ਸ਼ਾਂਤੀਮਈ ਜਿਹੜੀ ਪੂਰਵਕ ਨਾਲ ਮਨਾਓ। ਕੋਈ ਐਵੇਂ ਨਹੀਂ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰੋਗੇ, ਐਵੇਂ ਦਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਸਾਨੂੰ ਕੋਈ ਕਾਰਵਾਈ ਕਰਨੀ ਪਵੇ। Thank you.